ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਆ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਅੱਜ ਆਪਾਂ ਚੱਲੇ ਆਂ ਬਠਿੰਡੇ। ਬਠਿੰਡੇ ਗਏ ਜਾਂਦੇ ਆਪਾਂ ਜਸ਼ਨ ਨੂੰ ਦਵਾਈ ਦਵਾਉਣ। ਥੋੜਾ ਜਿਹਾ ਗਰਮੀ ਚ ਆ ਕੇ ਨਾ ਇਹਦਾ ਵੀ ਪਿੰਡਾ ਜਿਹਾ ਖਰਾਬ ਹੋ ਜਾਂਦਾ, ਤਾਂ ਕਰਕੇ ਆਪਾਂ ਗਏ ਜਾਂਦੇ ਅੱਜ ਇਹਨੂੰ ਦਵਾਈ ਦਵਾਉਣ। ਤੇ ਕਈ ਦਿਨਾਂ ਦੇ ਕਰੀ ਜਾਂਦੇ ਸੀ ਜਾਣਾ ਜਾਣਾ ਜਾਣਾ, ਬਸ ਅੱਜ ਸਲਾਹ ਬਣ ਗਈ। ਕੁਛ ਆਏ ਹੋ ਗਿਆ ਸਾਨੂੰ ਵੀ ਕੱਲ ਮੀਂਹ ਨਾਲ ਮੌਸਮ ਥੋੜਾ ਜਿਹਾ ਸਹੀ ਹੋ ਗਿਆ ਹਨਾ। ਸਾਨੂੰ ਇੱਥੋਂ ਵਾਹਵਾ ਕਿਲੋ ਪੈ ਜਾਂਦਾ ਗਾ ਦੂਰ, ਇੱਥੋਂ ਸਾਨੂੰ ਡੱਬਵਾਲੀ, ਡੱਬਵਾਲੀ ਤੋਂ ਬਠਿੰਡਾ ਖਾਸੀ ਬਾਟ ਪੈ ਜਾਂਦਾ। ਤੇ ਚਲੋ ਜੀ, ਆਪਾਂ ਚੱਲਦੇ ਆਂ ਤੇ ਫਿਰ ਮਿਲਦੇ ਆ ਤੁਹਾਨੂੰ। ਤੇ ਰੁਮਾਲ ਲੈ ਲਈ?
ਆ ਵੀ।
ਰੁਮਾਲ ਮੈਂ ਵੀ ਲਵਾਂ, ਗਰਮੀ ਵੀ ਪਸੀਨਾ ਤਾਂ ਆਊਗਾ। ਲੋ ਜੀ, ਆਪਾਂ ਪਹੁੰਚ ਗਏ ਆ ਡੱਬਵਾਲੀ। ਬੱਸ ਖੜੀ ਆ, ਆਪਾਂ ਨੂੰ ਬੱਸ ਮਿਲ ਗਈ ਸਿੱਧੀ। ਇਹ ਸਿੱਧੀ ਜਾਊਗੀ ਬਠਿੰਡਾ। ਦੇਖੋ ਹੁਣ ਇੱਥੇ ਕਹਿੰਦੇ ਤਾਂ ਹੈ 5 ਮਿੰਟ ਖੜੂਗੀ ਕਿ ਨਹੀਂ ਮਿਲੀ।
5 ਮਿੰਟ ਆ, ਤਾਂ ਬੈਠੇ ਹੀ ਆ ਡਰਾਈਵਰ ਤਾਂ ਕਰੀਬ।
ਜਸ਼ਨ ਟੋਫੀਆਂ ਖਾ ਰਿਹਾ ਸੰਤਰੇ ਵਾਲੀਆਂ।
ਪਾਪੜੀ ਛੱਲੇ ਸੰਤਰੇ ਟੋਫੀ ਪਾਣੀ ਬੋਤਲ। ਬਠਿੰਡਾ ਵੇ ਬਠਿੰਡਾ, ਬਠਿੰਡਾ, ਬਠਿੰਡਾ।
ਆਪਾਂ ਪਹੁੰਚ ਗਏ ਹਸਪੀਟਲ ਡਾਕਟਰ ਸ਼ਾਰਦਾ ਆਯੁਰਵੇਦਾ। ਏਸੀ ਚ ਆ ਕੇ ਆਰਾਮਦਾਰੀ ਆ ਗਈ।
ਨੇੜੇ ਹੋ ਤੇ ਸ਼ਹਿਰ ਤੇ
ਆਪਾਂ ਨੂੰ ਦੂਰ ਬਾਹਲੀ ਪੈ ਜਾਂਦਾ।
ਨਹੀਂ, ਨੇੜੇ ਦਾ ਲੱਗ ਹੋਰ ਪਰਚੀ ਪਰਚੀ ਮੈਨੂੰ ਫੜਾਉਂਦੇ ਲੱਗ
ਲੱਗ ਆਪਾਂ ਨੂੰ ਤਾਂ ਬਾਹਲੀ ਦੂਰ ਪੈ ਜਾਂਦਾ। ਆਪਾਂ ਨੂੰ 40 ਮਿੰਟ ਤਾਂ ਲੱਗ ਗਏ ਡੱਬਵਾਲੀ ਤੋਂ ਬਠਿੰਡੇ ਨੂੰ, ਤੇ ਅੱਧਾ ਘੰਟਾ ਆਪਾਂ ਨੂੰ ਆਪਣੇ ਔਡਾਂ ਤੋਂ ਤੇ ਡੱਬਵਾਲੀ ਲੱਗਿਆ। ਕਿੰਨਾ ਟਾਈਮ ਹੋ ਗਿਆ।
ਮਾਜੇ ਬਾਟ।
ਹੋਰ ਜਸ਼ਨ ਦਾ ਆਪਣੇ ਦਾ ਵਧੀਆ ਐ ਹੋ ਜਾਣਾ, ਇਹਦੇ 'ਚ ਆਈ ਗਰਮੀ ਔਖਾ ਹੋ ਜਾਂਦਾ।
ਐਵੇਂ ਲੱਗਦਾ ਜਵਾਕ ਕਰਕੇ ਨੇ ਬੋਲਦਾ।
ਬੋਲਦ ਤੇ ਹੋਰ ਧੁੱਪ ਜਵਾਕ ਦਾ ਪਿੰਡਾ ਮੱਚਦਾ ਹਨਾ।
ਪਿੰਡਾ ਵੜਦਾ ਮੇਰਾ ਜੀ ਕਾਹਲਾ ਪੈਂਦਾ।
ਤੇ ਹੋਰ ਚਲੋ ਜੀ, ਕਿਨਾਂ ਤਾਂ ਪਹਿਲੀ ਵਾਰ ਆਏ ਆ ਦਵਾਈ ਲੈਣ, ਪਰ ਇੱਥੋਂ ਦਾ ਦੇਖ ਕੇ ਵੀ ਜਿਹੜੇ ਹਿਸਾਬ ਨਾਲ ਪੇਸ਼ੈਂਟ ਬਹੁਤ ਜ਼ਿਆਦਾ ਆ ਰਹੇ ਆ, ਤੇ ਵੀ ਲੱਗਦਾ ਵੀ ਵਧੀਆ ਹਨਾ, ਵਧੀਆ ਦਵਾਈ।
ਦਵਾਈ ਦੇਖੀ ਆ।
ਹਾਂ ਹਾਂ, ਚਲੋ ਬਾਕੀ ਦੇਖਦੇ ਆ। ਬਠਿੰਡਾ ਸ਼ਹਿਰ ਹੈ, ਇੰਨਾ ਜ਼ਿਆਦਾ ਟ੍ਰੈਫਿਕ ਹੈ ਇੱਥੇ।
ਪਾਣੀ ਵਾਲੇ ਪਾਣੀ ਜੀ।
ਆਪਾਂ ਪੀ ਰਹੇ ਹਾਂ ਮੈਂਗੋ ਸ਼ੇਕ।
ਜੀ, ਪਾਣੀ ਠੰਡਾ ਵੀ।
ਹੋਰ ਕੁਛ ਨਹੀਂ ਖਾਧਾ ਪੀਤਾ ਨਾ, ਪਾਣੀ ਵੀ ਨਹੀਂ ਪੀਤਾ। ਜੋ ਬਠਿੰਡੇ ਤੋਂ ਚੜ੍ਹੇ ਹੋਂਗੇ, ਬਠਿੰਡੇ ਵੀ ਨਹੀਂ ਪੀਤਾ ਪਾਣੀ। ਤੇ ਚਲੋ।
ਇੱਥੇ ਖੜੀ ਸੀਗੀ ਬੱਸ, ਕਹਿੰਦੇ 2-4 ਮਿੰਟ ਖੜੂਗੀ, ਫਿਰ ਮੰਮੀ ਤੇ ਜਸ਼ਨ ਦਵਾ ਦਵ ਲੈ ਆਏ ਜਾ ਕੇ। ਸਾਲਿਆਂ ਨੇ ਇੱਥੇ ਖੜਾ ਲਈ ਬੱਸ ਸਮੋਸਿਆਂ ਕੋਲੇ। ਭੁੱਖ ਲੱਗੀ ਪਈ ਹੈ, ਪਰ ਨਹੀਂ ਲੋਟ ਨਹੀਂ ਆਉਂਦੇ ਜੀ, ਹਨਾ। ਮੁੜ ਕੇ ਔਖੇ ਹੋਵਾਂਗੇ ਘਰੇ ਜਾ ਕੇ, ਚਾਹ ਪਾਣੀ ਵੀ ਰੋਟੀ ਖਾਵਾਂਗੇ, ਆਪਣੇ ਤਾਂ ਰੋਟੀ ਲੋਟ ਆਊਗੀ। ਪਰ ਬੱਸ ਦੇ ਵਿੱਚ ਨਾ ਵੀ ਖੁਸ਼ਬੂ ਆ ਰਹੀ ਹੈ ਪੂਰੀ। ਸ਼ਾਮ ਬੀਕਾਨੇਰ ਮਿਸ਼ਤਾਨ ਏਵਮ ਨਮਕੀਨ। ਲਓ ਜੀ, ਇਹ ਹੈ ਡੱਬਵਾਲੀ। ਡੱਬਵਾਲੀ ਜਿਹੜਾ ਸ਼ਹਿਰ ਹੈ ਨਾ, ਖਾਸ ਜੀਪਾਂ ਵਾਸਤੇ ਮਸ਼ਹੂਰ ਹੈ। ਇੱਥੇ ਜੀਪਾਂ ਤਿਆਰ ਹੁੰਦੀਆਂ ਬਹੁਤ ਹੀ ਜ਼ਿਆਦਾ ਵਧੀਆ। ਦੇਖੋ, ਇਹ ਜਿਹੜੀ ਮਾਰਕੀਟ ਹੈ, ਜੀਪਾਂ ਵਾਲੀ ਮਾਰਕੀਟ ਵੱਜਦੀ ਹੈ, ਜੀਪਾਂ ਤਿਆਰ ਕਰਦੇ ਆ ਇੱਥੇ। ਲਓ ਜੀ, ਟਾਈਮ ਹੋ ਗਿਆ 6 ਦਾ ਭਾਈ, ਹੁਣ ਤੁਹਾਨੂੰ ਸਿੱਧਾ ਹੁਣ ਮਿਲ ਰਹੇ ਆ। ਬਸ ਆਊ ਕੇ ਜੀ ਚਾਹ ਚੂ ਪੀਤੀ, ਚਾਹ ਪੀ ਕੇ ਬਸ ਫਿਰ ਕੁਛ ਟਾਈਮ ਰੈਸਟ ਕਰੀ, ਕਿਉਂਕਿ ਮੈਂ ਤਾਂ ਐਂ ਹੁੰਦਾ ਜੀ ਕਿਤੇ ਜਾ ਆਵਾਂ, ਬਸ ਸਿਰ ਦਰਦ ਹੋਣ ਲੱਗ ਜਾਂਦਾ ਨਾਲ ਦੀ ਨਾਲ। ਤੇ ਥੋੜਾ ਜਿਹਾ ਅੱਧਾ ਕੁ ਘੰਟਾ ਪੈ ਗਏ, ਮੁੜ ਕੇ ਬਸ ਕੱਪੜੇ ਕੁੱਪੜੇ ਤੈਅ ਲਾਏ, ਕੱਪੜੇ ਤੈਅ ਲਾ ਕੇ ਬਸ ਆਪਾਂ ਦਾਲ ਸਬਜ਼ੀ ਦਾ ਕਰਨ ਲੱਗ ਗਏ ਤੇ ਮੰਮੀ ਹੋਰਾਂ ਨੇ ਉੱਧਰ ਨੀਰਾ ਚਾਰਾ ਪਾਤਾ। ਹੁਣ ਬਸ ਅੱਜ ਦਾਲ ਹੁਣ ਧਰੀ ਆਪਾਂ, ਅੱਜ ਚੁੱਲ੍ਹੇ ਤੇ ਤਾਂ ਰੋਜ਼ ਹੀ ਧਰਦੇ ਆ, ਕੁੱਕਰ 'ਚ ਹੀ ਧਰ ਲਈ, ਕਿਉਂਕਿ ਉਹ ਸੀਗਾ ਲੈ ਐਂ ਲੱਗਦਾ ਸੀਗਾ ਵੀ ਹੁਣ ਹੋਇਆ ਜੇ ਪਿਆ, ਥੱਕ ਜੇ ਗਏ ਨਾ, ਕਿਉਂਕਿ ਬੈਠੇ ਰਹੇ ਸਾਰਾ ਦਿਨ, ਢੂਈ ਸਿੱਧੀ ਨਹੀਂ ਹੋਈ, ਐਂ ਜੇ ਲੱਗਿਆ ਵੀ ਉਹਦਾ ਕੰਮ ਨਿਬੜੇ ਤੇ ਕਿਹੜੇ ਵੇਲੇ ਮੰਜਾ ਮਿਲ ਜੇ। ਇੱਕ ਪਤਾ ਨਹੀਂ ਕੀ ਗੱਲ ਹੈ ਜੀ, ਆਪਣੇ ਇੱਧਰ ਠੀਕ ਮੌਸਮ ਠੀਕ ਸੀਗਾ ਹਨਾ, ਤੇ ਜਿਵੇਂ ਜਿਵੇਂ ਜਦੋਂ ਬਠਿੰਡੇ 'ਚ ਪਹੁੰਚ ਗਏ, ਬਠਿੰਡਾ ਤਾਂ ਬਹੁਤ ਜ਼ਿਆਦਾ ਤਪ ਰਿਹਾ ਸੀਗਾ ਤੇ ਬਠਿੰਡੇ ਗਰਮੀ ਵੱਧ ਸੀਗੀ। ਤੇ ਪਰ ਜਦੋਂ ਉੱਥੇ ਵੀ ਕਲੀਨਿਕ ਦਾ ਉਹਦੇ ਵਿੱਚ ਜਾ ਵੜੇ ਹੈ ਤੇ ਉੱਥੇ ਦਾ ਏਸੀ ਚਾਰ ਚਾਰ ਏਸੀ ਚੱਲੀ ਜਾਂਦੇ ਸੀ, ਬਾਹਲਾ ਕੂਲ ਕੂਲ ਸੀ, ਠੰਡਾ ਠੰਡਾ। ਜਸ਼ਨ ਅੱਗੇ ਆਖਣ ਲੱਗਾ, ਮੰਮੀ ਆਦਾ ਆਰਾਮਦਾਰੀ ਆ ਗਈ ਆਦਾ ਇੱਥੇ ਆ ਕੇ, ਤਾਂ ਮੈਂ ਕਿਹਾ ਸਹੀ ਗੱਲ ਹੈ। ਤੇ ਆਪਾਂ ਬਣਾਈ ਹੈ ਜੀ ਕੱਦੂ ਦੀ ਸਬਜ਼ੀ। ਤੇ ਬਾਕੀ ਜਸ਼ਨੇ ਦਾ ਸਾਰਾ ਕੁਝ ਤਲਿਆ ਵਗੈਰਾ ਸਭ ਬੰਦ ਕਰਤਾ, ਜਿਵੇਂ ਤਲੀ ਸਬਜ਼ੀ, ਭਿੰਡੀ, ਫਲੀਆਂ ਵਗੈਰਾ ਹੋ ਗਈਆਂ, ਤਲੀ ਕੋਈ ਵੀ ਸਬਜ਼ੀ ਹੁੰਦੀ ਹੈ ਜਿਵੇਂ, ਤੇ ਬਾਕੀ ਤਲਿਆ ਖਾਣਾ ਸਾਰਾ ਉਹ ਬੰਦ ਕਰਤਾ। ਤੇ ਇੱਕ ਜਸ਼ਨ ਦਾ ਕਹਿੰਦੇ ਵੀ ਕਣਕ ਦਾ ਆਟਾ ਜਿਹੜਾ ਉਹ ਬੰਦ ਕਰ ਦਿਓ ਕਿਰਾਂ ਦੇ ਥੋੜਾ ਥੋੜਾ ਟਾਈਮ, ਵੀ ਜੇ ਤਾਂ ਕਹਿੰਦੇ ਵੀ ਫਰਕ ਪੈ ਗਿਆ ਠੀਕ ਆ ਕਹਿੰਦੇ। ਬਾਕੀ ਇੱਕ ਉਹਨਾਂ ਨੇ ਜੀ ਟੈਸਟ ਕਰਨਾ ਗਾ, ਤੇ ਟੈਸਟ ਉਹ ਕਹਿੰਦੇ ਵੀ ਜਦੋਂ ਅਗਲੀ ਵਾਰ ਆਉਂਗੇ ਕਹਿੰਦੇ ਉਦੋਂ ਕਰਾਂਗੇ, ਤੇ ਕਿਉਂਕਿ ਰਿਪੋਰਟ ਵੀ ਕਹਿੰਦੇ ਹਫਤੇ ਵਿੱਚ ਆਉਂਦੀ ਆ, ਹਫਤੇ 'ਚ ਉਹ ਆਊਗੀ। ਤੇ ਹੁਣ ਆਪਾਂ 15 ਦਿਨਾਂ ਦੀ ਦਵਾਈ ਲਿਆਂਦੀ, 15 ਦਿਨਾਂ ਦੀ ਫੇਰ ਲੈ ਕੇ ਆਉਣੀ ਆ।
ਦੁਬਾਰੇ। ਤੇ ਚਲੋ ਜੀ, ਜਵਾਕ ਨੂੰ ਆਰਾਮ ਆਉਣਾ ਚਾਹੀਦਾ। ਤੇ ਇਹ ਸਾਨੂੰ ਕਿਸੇ ਨੇ ਦੱਸ ਪਾਈ ਸੀ ਜੀ ਇਹਦੀ, ਤੇ ਵੀ ਬਹੁਤ ਵਧੀਆ ਇੱਥੇ ਆਰਾਮ ਆਉਂਦਾ ਗਾ। ਤੇ ਚਲੋ ਅਸੀਂ ਆਖਿਆ, ਜਸ਼ਨ ਦੇ 3-4 ਸਾਲ ਹੋ ਗਏ ਜੀ, ਪਹਿਲਾਂ ਇੱਥੋਂ ਕਈ ਦਵਾਈ ਇੱਥੋਂ ਦਵਾਈ ਕੇ ਫਰਕ ਨਹੀਂ ਪਿਆ ਇੰਨਾ ਵੀ, ਐਂ ਹੋ ਕੇਰਾਂ ਤਾਂ ਰਾਹ ਸਹੀ ਹੋ ਜਾਂਦਾ ਸੀ, ਅਗਲੀ ਗਰਮੀ ਆ ਕੇ ਉਹੀ ਹਾਲ ਫੇਰ ਹੋ ਜਾਂਦਾ ਸੀਗਾ। ਤੇ ਤਾਂ ਕਰਕੇ ਫਿਰ ਹੁਣ ਉੱਥੇ ਦੇਖ ਲੈਂਦੇ ਵੀ ਅਜ਼ਮਾ ਕੇ ਹੈ ਨਾ ਵੀ ਕੀ ਹੁੰਦਾ ਗਾ, ਵੀ ਜਵਾਕ ਦਾ ਐਂ ਹੋ ਜਾਂਦਾ ਜ਼ਿਆਦਾ ਵਾਧਾ ਵੱਧ ਗਿਆ, ਮੁੜ ਕੇ ਨਾ ਹਿਸਾਬ 'ਚ ਆਇਆ ਕੰਮ ਔਖਾ ਹੋ ਜਾਂਦਾ ਗਾ ਫਿਰ ਵੀ। ਤੇ ਤਾਂ ਕਰਕੇ ਵੀ ਹੁਣ ਤਾਂ ਚਾਰ ਛਿੱਲੜਾ ਲੱਗ ਜਾਣਗੇ ਹੈ ਨਾ, ਇਹਦੇ ਮਾਰੇ ਤੁਰੇ ਫਿਰਦੇ ਆਂਗੇ। ਤੇ ਚਲੋ ਜੀ ਦੇਖਦੇ ਆਂਗੇ ਕਿ 15 ਦਿਨਾਂ ਦਾ ਉਹਨਾਂ ਨੇ ਕਿਹਾ, ਹੁਣ ਕਹਿੰਦੇ ਵੀ ਫਰਕ ਪੈ ਜਾਊਗਾ। ਤੇ ਆਪਾਂ ਬਾਕੀ ਜਿਵੇਂ ਉਹਨਾਂ ਨੇ ਦਵਾਈ ਦੱਸੀ ਆ ਰੈਗੂਲਰ ਵਧੀਆ, ਤੇ ਨਹਾਉਣ ਵਾਸਤੇ ਅੱਡ ਸਾਬਣ ਦਿੱਤੀ ਆ ਇੱਕ, ਨਹਾ ਕੇ ਬਗੈਰ ਟੂਬ ਲਾਉਣੀ ਆ 2 ਟਾਈਮ, ਤੇ ਉਹ ਦਿੱਤੀ ਹੈ ਕਰੀਮ, ਤੇ ਬਸ ਜਾਂ ਸ਼ੀਸ਼ੀਆਂ ਦਿੱਤੀਆਂ ਪੀਣ ਵਾਲੀਆਂ, ਇੱਕ ਪਾਊਡਰ 2 ਪਾਊਡਰ ਜਿਹੇ ਦਿੱਤੇ ਹੈਗੇ। ਚਲੋ ਮੈਂ ਕਿਹਾ ਆਪਾਂ ਜਿਵੇਂ ਉਹਨਾਂ ਨੇ ਕਿਹਾ ਉਵੇਂ ਆਪਾਂ ਦਵਾਈ ਦੇਈ ਜਾਵਾਂਗੇ। ਤੇ ਕੁੱਕਰ ਆਪਣਾ ਸੀਟੀ ਨਹੀਂ ਮਾਰਦਾ, ਇਹ ਵੀ ਭਕਾਈ ਕਰਾਉਂਦਾ ਅੱਜ ਜਾਣ ਕੇ। ਮੈਂ ਇਹਦੇ 'ਚ ਹੀ ਧਰਤੀ ਜੀ, ਮੈਂ ਕਿਹਾ ਨਾ ਤਪਲੇ 'ਚ ਟਾਈਮ ਲੱਗ ਜੂਗਾ, ਕਿ ਨਾ ਇਹਨੂੰ ਮਾੜਾ ਜਿਹਾ ਕੜਛੀ ਨਾਲ ਕੁੱਟਣਾ ਪੈਂਦਾ। ਤੇ ਕਿਉਂਕਿ ਜੀ ਕਿਤੇ ਜਾ ਆ ਕੇ ਨਾ ਤੇ ਬੰਦਾ ਥੱਕ ਜੇ ਜਾਂਦਾ, ਪਤਾ ਨਹੀਂ ਸਾਰਾ ਸਾਰਾ ਦਿਨ ਵਿਚਾਰੇ ਡਾਕਟਰ ਵੀ ਉੱਥੇ ਸਾਰਾ ਸਾਰਾ ਦਿਨ ਬੈਠੇ ਰਹਿੰਦੇ ਹਨਾ, ਹੈ ਤਾਂ ਔਖਾ। ਤੇ ਇੱਕ ਆਪਣੇ ਗੁਰਚਰਨਜੀਤ ਦੀਦੀ ਆ ਬਠਿੰਡੇ ਤੋਂ, ਤੇ ਉਹਨਾਂ ਨੂੰ ਊਂ ਤਾਂ ਮੈਂ ਸਵੇਰੇ ਮੈਸੇਜ ਕਰਿਆ ਸੀ, ਮੈਂ ਕਿਹਾ ਦੀਦੀ ਅਸੀਂ ਆਵਾਂਗੇ ਅੱਜ। ਤੇ ਦੀਦੀ ਕਹਿੰਦੀ ਤੁਸੀਂ ਮੈਨੂੰ ਪਹਿਲਾਂ ਦੱਸਦੇ, ਕਹਿੰਦੀ ਕੱਲ੍ਹ ਦੱਸਦੇ ਮੈਂ ਘਰੇ ਰਹਿ ਪੈਂਦੀ। ਦੀਦੀ ਉਦੋਂ ਡਿਊਟੀ 'ਤੇ ਵਗ ਗਏ ਸੀ। ਤੇ ਹੁਣ ਵਿਚਾਰਿਆਂ ਦਾ 4 5 ਕੁ ਵਜੇ ਫੋਨ ਆਇਆ, ਕਹਿੰਦੇ ਦੀਦੀ ਤੁਸੀਂ ਵਗ ਗਏ, ਕਹਿੰਦੀ ਮੈਂ ਘਰੇ ਆ ਗਈ ਸੀ। ਮੈਂ ਕਿਹਾ ਦੀਦੀ ਹੁਣ ਤਾਂ ਅਸੀਂ ਘਰੇ ਵਗ ਗਏ, ਕਾਫੀ ਟਾਈਮ ਹੋ ਗਿਆ ਸੀ, 2, 2:30, 2:30, 3 ਵਜੇ ਘਰੇ ਆ ਗਏ ਸੀ। ਤੇ ਮੈਂ ਕਿਹਾ ਕੋਈ ਨਹੀਂ, ਜਦੋਂ ਅਗਲੀ ਵਾਰ ਆਏ ਜ਼ਰੂਰ ਆ ਕੇ ਜਾਵਾਂ। ਕਹਿੰਦੀ ਜ਼ਰੂਰ ਆ ਕੇ ਜਾਇਓ। ਤੇ ਕੋਈ ਨਹੀਂ, ਮੈਂ ਕਿਹਾ ਜਦੋਂ ਅਗਲੀ ਵਾਰ ਗਏ ਨਾ ਵਿਚਾਰਿਆਂ ਕੋਲ ਜ਼ਰੂਰ ਆ ਕੇ ਜਾ ਕੇ ਆਵਾਂਗੇ ਜੀ। ਬਾਹਲਾ ਕਰਦੀ ਹੈ ਵਿਚਾਰੀ, ਤੁਸੀਂ ਆਉਂਦੇ ਨਹੀਂ, ਤੁਸੀਂ ਆਉਂਦੇ ਨਹੀਂ। ਹੁਣ ਤਾਂ 2-3 ਮਹੀਨਿਆਂ ਦੇ ਦੀਦੀ ਗੁੱਸੇ ਚੱਲ ਰਹੇ ਆ, ਅੱਗੇ ਤਾਂ ਆਪਣੀ ਵੀਡੀਓ ਤੇ ਕਮੈਂਟ ਕਰਦੇ, ਹੁਣ ਤਾਂ ਦੀਦੀ ਗੁੱਸੇ 'ਚ ਕਮੈਂਟ ਵੀ ਨਹੀਂ ਕਰਦੇ ਵੀ ਮੈਂ ਕਿੱਦਾਂ ਦੀ ਆਖੀ ਜਾਂਦੀ ਆ ਹਨਾ, ਆ ਜਾਓ ਆ ਜਾਓ, ਆਉਂਦੇ ਨਹੀਂ। ਤੇ ਚਲੋ ਜੀ ਫਿਰ ਆਪਾਂ ਜਸ਼ਨ ਦੇ ਰੈਡੀ ਲੱਕੜਾਂ ਵੱਢਦੇ ਆ, ਫਿਰ ਲੱਕੜ ਲਿਆਉਣੇ ਚੱਕ ਕੇ। ਲਓ ਜੀ ਮੰਮੀ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਥੱਕ ਗਏ ਮੰਮੀ ਹਨਾ,
ਬਾਟ ਵਾਲੀ ਆ ਇੱਕ ਗਰਮੀ ਆ।
ਬਾਟ ਵਾਲੀ ਆ, ਬੈਠਣਾ ਘੰਟਾ ਸਵਾ ਘੰਟਾ। ਬਠਿੰਡੇ ਵਾਲੀ ਸੀ ਗਰਮੀ ਹੈ ਨਾ।
ਆਪਾਂ ਤਾਂ ਫਿਰ ਬਠਿੰਡੋਂ ਬਹਿ ਗਈਆਂ ਤੇ ਮੁੜ ਕੇ ਆ ਕੇ ਪਿੰਡ ਉਤਰੀਆਂ।
ਪਹਿਲਾਂ ਤਾਂ ਇੱਥੋਂ ਪਿੰਡੋਂ ਬਹਿ ਗਏ, ਉਦੋਂ ਬਠਿੰਡੇ ਉਤਰੇ ਜਾ ਕੇ, ਫਿਰ ਬਠਿੰਡਿਓਂ ਬਹਿ ਗਏ ਫਿਰ ਪਰ ਐਂ ਸ਼ੁਕਰ ਹੈ ਵੀ ਬੱਸਾਂ ਚਲੋ ਸਿੱਧੀਆਂ ਮਿਲੀ ਗਈਆਂ ਹਨਾ।
ਹਾਂ, ਤੇ ਬਠਿੰਡੇ ਜਾ ਉਤਰੇ, ਫਿਰ ਇੱਥੇ ਉਤਰੇ ਆ ਗਏ। ਹਾਂ, ਵੀ ਬੱਸ ਸਿੱਧੀ ਜਾਂਦਿਆਂ ਨੂੰ ਵੀ ਮਿਲ ਗਈ, ਆਉਂਦਿਆਂ ਨੂੰ ਵੀ ਮਿਲ ਗਈ, ਟਾਈਮ ਨਹੀਂ ਲੱਗਿਆ।
ਹੂੰ
ਜੇ ਟੁੱਟਵੀਂ ਤੇ ਚੜ੍ਹਦੇ ਤਾਂ ਟਾਈਮ ਲੱਗ ਜਾਂਦਾ।
ਹੂੰ ਹੂੰ ਤੇ ਹਰਾ ਲਿਆਂਦਾ ਜੀ ਜਸ਼ਨ ਦੇ ਡੈਡੀ ਨੇ। ਲਾਈਟ ਹੈ ਨਹੀਂ, ਲਾਈਟ ਗਈ ਘੰਟਾ ਹੋ ਗਿਆ ਲਾਈਟ ਗਈ ਨੂੰ। ਸਹੀ 5 ਵਜੇ ਦੀ ਲਾਈਟ ਗਈ ਹੈ, 6 ਵੱਜ ਗਏ। ਤੇ ਹੁਣ ਵਿਚਾਰੇ ਪਸ਼ੂਆਂ ਨੂੰ ਥੋੜਾ ਥੋੜਾ ਪਾਇਆ ਸੀ ਜਿਹੜਾ ਤੜਕੇ ਵਾਲਾ ਪਿਆ ਸੀ, ਤੇ ਉਹ ਖਾ ਗਏ ਹੁਣ। ਤੇ ਹੁਣ ਦੁਬਾਰਾ ਜਦੋਂ ਲਾਈਟ ਆਊਗੀ ਕੁਤਰਨਗੇ ਫੇਰ ਕਿਤੇ ਜਾ ਕੇ। ਬਾਹਰ ਤਾਂ ਬਹੁਤ ਸੋਹਣੀ ਹਵਾ ਚੱਲੀ ਜਾਂਦੀ ਜਿਉਂ ਤਾਂ ਲਾਈਟ ਦਾ ਢਾਣੀ ਦੇ ਵਿੱਚ ਖੈਰ ਪਤਾ ਤਾਂ ਨਹੀਂ ਲੱਗਦਾ ਗਈ ਹੋਵੇ ਜਦੋਂ। ਸਵੇਰੇ ਤਾਂ ਸਵੇਰੇ ਸ਼ਾਮ ਠੀਕ ਹੁੰਦਾ ਮੌਸਮ। ਸ਼ੇਰੂ ਆਰਾਮ ਨਾਲ ਸੁੱਤਾ ਪਿਆ। ਸ਼ੇਰੂ ਸੌਂ ਜਾ ਓਏ, ਸੌਂ ਜਾ, ਕੋਈ ਨੀ ਗਾ, ਸੌਂ ਜਾ ਸੌਂ ਜਾ। ਹਾਂ ਬਾਹਲਾ ਸਿਆਣਾ ਸੌ ਗਿਆ ਆਖੇ ਤੋਂ ਹੈ। ਹਵਾ ਬਹੁਤ ਸੋਹਣੀ ਚੱਲੀ ਜਾਂਦੀ ਹੈ ਜੀ ਇੱਥੇ। ਆਹ ਸਾਰੇ ਗਮਾਰੇ ਵਾਲੇ ਬਾਣ, ਗਮਾਰੇ ਬੀਜਣੇ, ਨਰਮਾ ਖੜਿਆ ਉਹ ਬਸ ਜਿਨ੍ਹਾਂ ਨੇ ਨਰਮਾ ਬੀਜਣਾ ਸੀ ਬੀਜ ਲਿਆ ਜਿੰਨਾ ਜਿੰਨਾ ਕੁ, ਬਾਕੀ ਗਮਾਰਾ ਬੀਜਣਗੇ ਤੇ ਕੁਛ ਝੋਨਾ ਲੋਕ ਬੀਜਣਗੇ ਬਸ। ਜਸ਼ਨ ਦੇ ਡੈਡੀ ਦਾ ਹਾਲ ਦੇਖੋ, ਜਮਾਂ ਭਿੱਜੇ ਪਏ ਆ, ਗਿੱਚ ਹੋਏ ਪਏ ਆ। ਗਰਮੀ ਵਾਲੀ ਹਰਾ ਵੱਢਦੇ ਆ ਨਾ ਜਦੋਂ, ਤਾਂ ਬਾਹਲਾ ਜ਼ਿਆਦਾ ਉੱਥੇ ਗਰਮੈਸ਼ ਆਉਂਦੀ ਹੈ। ਇੱਕ ਮੀਂਹ ਜੀ ਆਇਆ ਨਹੀਂ, ਸਮਾਰ ਕੇ ਨਹੀਂ ਪਾਇਆ, ਥੋੜਾ ਜਿਹਾ ਮੀਂਹ ਪਾਇਆਗਾ ਤੇ ਵੀ ਆਏ ਨਹੀਂ ਧਰਤੀ ਦਾ ਹੋਰ ਹੀ ਗਰਮੈਸ਼ ਜੀ ਨਿਕਲੀ ਜਾਂਦੀ ਹੈ ਹਨਾ। ਤੇ ਸੂਲਾਂ ਬਹੁਤ ਵੱਜਦੀਆਂ, ਮੇਰੇ ਤਾਂ ਆਪ ਕਿੰਨੀਆਂ ਵੱਜਣੀਆਂ ਹੱਥਾਂ ਤੇ। ਆ ਦੇਖੋ, ਇੱਕ ਤਾਂ ਆਹ ਵੱਜਰੀ ਤਾਂ ਇੱਕ ਇੱਥੇ ਉਂਗਲ ਤੇ ਸੀਗੀ, ਹੁਣ ਦਿਸਦੀ ਨਹੀਂ ਹੋਣੀ, ਖੜ ਜਾ। ਆਹ ਟੁੱਟ ਗਈ ਉਂਗਲ ਦੇ ਵਿੱਚ ਇੱਥੇ, ਇੰਨੀ ਸਾਫ਼ ਨਹੀਂ ਆ ਰਹੀ। ਲਓ ਜੀ ਆਪਣੀ ਸਬਜ਼ੀ ਆਪਣੀ ਕੱਲ੍ਹ ਨੂੰ ਤਾਂ ਸ਼ਾਇਦ ਭਿੰਡੀਆਂ ਤੇ ਆ ਜਾਣਗੀਆਂ। ਕੱਲ੍ਹ ਨੂੰ ਆਪਾਂ ਭਿੰਡੀਆਂ ਪੱਕੀਆਂ ਦੇਖੋ ਕਿੰਨੀਆਂ ਖੜੀਆਂ। ਚਲੋ ਭਿੰਡੀਆਂ ਤੇ ਆ ਗਈਆਂ ਤੇ ਜਸ਼ਨ ਨੂੰ ਆਪਾਂ ਹੋਰ ਕਾਸੇ ਦੀ ਬਣਾ ਲਾਂਗੇ, ਆਪਾਂ ਭਿੰਡੀਆਂ ਬਣਾ ਲਾਂਗੇ। ਥਿਆਈ ਜਾਣੀ ਹੈ ਭਿੰਡੀਆਂ ਦਾ। ਹੁਣ ਜਾ ਕੇ ਜੀ ਦੋ ਕੁ ਦਿਨਾਂ ਤਿੰਨ ਦਿਨਾਂ ਦੀ ਠੰਡ ਹੋ ਜਦੋਂ ਹੋਈ ਹੈ ਵੀ ਮੀਂਹ ਪੈਂਦਾ ਕਰਕੇ ਹਨਾ, ਪੰਜਾਬ 'ਚ ਆਪਣੇ ਵੀ ਸਾਰੇ ਕਿਤੇ ਫਰਕ ਪੈਂਦਾ ਜਦੋਂ ਕਿਤੇ ਮੀਂਹ ਆਉਂਦਾ ਕਿਤੇ ਵੀ। ਤੇ ਹੁਣ ਜਾ ਕੇ ਫੁੱਲ ਜੇ ਚੱਕਣ ਲੱਗੀ ਹੈ ਸਬਜ਼ੀ ਦੁਬਾਰੇ। ਤੇ ਇੱਥੇ ਜੇ ਕੱਦੂ ਲੱਗ ਰਿਹਾ ਸੀਗਾ ਛੋਟਾ ਜਿਹਾ, ਮੈਂ ਦੇਖ ਕੇ ਗਈ ਸੀ ਪਰਸੋਂ, ਅੱਜ ਕੱਦੂ ਗਾਂ ਤੋਂ ਥਿਆ ਗਿਆ। ਆਹ ਦੇਖੋ ਨਿੱਕੇ ਨਿੱਕੇ ਆ ਹਜੇ ਤਾਂ ਲੱਗੇ, ਤੇ ਇਹ 2-4 ਦਿਨਾਂ 'ਚ ਬਣਨਗੇ ਕਿਤੇ ਜਾ ਕੇ। ਇੱਕ ਨਾ ਹੀ ਸਾਡੇ ਨਾਲ ਇੱਕ ਠੱਗੀ ਹੋ ਗਈ, ਤੁਹਾਨੂੰ ਮੈਂ ਦਿਖਾਵਾਂ। ਬੱਲ ਲਿਆਏ ਸੀ ਅਸੀਂ, ਉਹ ਹੁੰਦਾ ਨਾ ਜਿਹੜਾ ਵਾਟਰਮੈਲਨ, ਉਹਨੂੰ ਕੀ ਆਖਦੇ ਤਰਬੂਜ, ਤੇ ਆ ਗਿਆ ਆਹ ਵਾਲਾ। ਹੁਣ ਇਹਨੂੰ ਮੈਂ ਨਾ ਕੱਲ੍ਹ ਨੂੰ ਲੈ ਕੇ ਜਾਊਂਗੀ। ਪਤਾ ਨਹੀਂ ਇਹ ਠੱਗੀ ਹੋ ਗਈ, ਵਾਟਰਮੈਲਨ ਕਹਿ ਕੇ ਉੱਤੇ ਫੋਟੋ ਪੈਕਟ ਦੇ ਵਾਟਰਮੈਲਨ ਦੀ ਲੱਗੀ ਸੀ, ਤੇ ਪਿਛਲੇ ਗੇੜੇ ਤਾਂ ਸਹੀ ਸੀ ਉਹ ਜਮਾ ਸੇਮ ਹੀ ਸੀ, ਵਾਟਰਮੈਲਨ ਹੀ ਆਇਆ। ਐਤਕੀ ਆਹ ਤਾਂ ਹੋਰ ਹੀ ਆ ਗਿਆ ਖਰਬੂਜਾ ਜਿਹਾ। ਤੇ ਇਹ ਲੱਗੇ ਪਏ ਆ 3-4, ਆਹ ਲੱਗ ਰਿਹਾ, ਆਹ ਲੱਗ ਰਿਹਾ, ਤੇ ਇੱਥੇ ਲੱਗ ਰਹੇ ਸੀ 2-3, ਘਾਈ ਵਾਲਾ ਇੱਕ ਤਾਂ ਜੀ। ਤੇ ਕੱਲ੍ਹ ਨੂੰ ਆਹ ਵਾਲਾ ਜਿਹੜਾ ਤੋੜਾਂਗੇ ਵੱਡਾ ਇਹ, ਦੇਖਾਂਗੇ ਕਿਹੋ ਜਿਹਾ ਨਿਕਲਦਾ ਇਹ, ਕੀ ਵਿਚਾਰ ਹੈ। ਠੱਗੀਆਂ ਵੀ ਆ ਜਾਂਦੀਆਂ ਕਈ ਵਾਰੀ ਹਨਾ, ਦਾਲ ਸਬਜ਼ੀ ਦੇ ਬੀਜ ਪੈਕਟਾਂ 'ਚ ਕੀ ਪਤਾ ਲੱਗਦਾ। ਚਲੋ ਜੀ ਆਪਣੀ। ਉਹ ਬੱਲੇ, ਆਪਾਂ ਲੈ ਜਾਈਏ ਲੱਕੜਾਂ, ਦੇਖੀਏ ਜਾ ਕੇ ਦਾਲ ਸਬਜ਼ੀ। ਮੌਸਮ ਸੋਹਣਾ, ਖੈਰ ਬਾਹਰ ਤਾਂ ਆਰਾਮਦਾਰੀ ਹੈ। ਬਸ ਜੀ ਕਿਤੇ ਜਾ ਆਓ, ਮੁੜ ਕੇ ਸਿਰ ਦਰਦ ਹੋਣ ਲੱਗ ਜਾਂਦਾ। ਮੇਰੇ ਨਾਲ ਤਾਂ ਇਹ ਬਹੁਤ ਵੱਡੀ ਪ੍ਰੋਬਲਮ ਹੈ ਮੇਰੀ, ਬਸ ਸਿਰ ਦਰਦ ਹੋਣ ਲੱਗ ਜਾਂਦਾ। ਚਲੋ ਜੀ, ਦਾਲ ਸਬਜ਼ੀ ਬਣੀ ਜਾਂਦੀ ਹੈ, ਲੱਕੜਾਂ ਆਪਾਂ ਲੈ ਆਏ। ਤੇ ਬਸ ਅੱਜ ਵਾਲੀ ਵੀਡੀਓ ਤਾਂ ਜੀ ਆਪਾਂ ਇੱਥੇ ਹੀ ਐਂਡ ਕਰਾਂਗੇ, ਠੀਕ ਆ। ਪਤਾ ਕੀ ਆ, ਇੱਕ ਤਾਂ ਊਂ ਥੱਕੇ ਜਿਹੇ ਪਏ ਆ ਤੇ ਬਸ ਐਂ ਹੋ ਰਿਹਾ ਵੀ ਦੋ ਦੋ ਕੰਮ ਜਾਂ ਨਿਬੇੜ ਲਈਏ, ਹਨਾ। ਤੇ ਚਲੋ ਇੰਨਾ ਕੁ ਬਲੌਗ ਆਪਾਂ ਤੁਹਾਡੇ ਤੀਕਰ ਹਨਾ ਪਹੁੰਚਦਾ ਕਰਤਾ, ਕਿਉਂਕਿ ਐਂ ਹੋ ਜਾਂਦਾ ਗਾ ਵੀ ਗੈਪ ਆਪਾਂ ਨਹੀਂ ਪਾਉਂਦੇ ਹਨਾ, ਐਂ ਹੋ ਜਾਂਦਾ ਵੀ ਪਤਾ ਨਹੀਂ ਕਿਉਂ ਨਹੀਂ ਬਲੌਗ ਆਇਆ, ਕੀ ਹੋ ਗਿਆ ਤੁਹਾਨੂੰ ਵੀ। ਜਿਹੜੇ ਭੈਣ ਭਰਾ ਸਾਰੇ ਫਿਕਰ ਕਰਦੇ ਆਪਣੇ ਨਾਲ ਜੁੜੇ ਹੋਏ ਆ। ਤੇ ਚਲੋ ਜੀ, ਲਾਈਟ ਜਦੋਂ ਆਊਗੀ ਫੇਰ ਕੋਈ ਆਪਣਾ ਫੋਨ ਵੀ ਥੋੜਾ ਹੀ ਚਾਰਜ ਡਾਊਨ ਆ, ਕਿਉਂਕਿ ਉੱਥੇ ਮਾੜਾ ਮੋਟਾ ਦੇਖੀ ਗਏ, ਆਪ ਦੇਖੀ ਗਏ, ਟਾਈਮ ਪਾਸ ਹੋਈ ਗਿਆ। ਜਸ਼ਨ ਦੇਖਣ ਲੱਗ ਗਿਆ, ਫਿਰ ਆ ਕੇ ਜਸ਼ਨ ਉਧਰੋਂ ਫਿਰ ਕਹਿੰਦਾ ਮੰਮੀ ਦੇ ਫੋਨ, ਫਿਰ ਇਹ ਦੇਖੀ ਗਿਆ ਘੰਟਾ, ਬਸ ਇੰਨੇ ਨਾਲ ਡਾਊਨ ਹੋ ਗਿਆ। ਤੇ ਮੁੜ ਕੇ ਮੈਂ ਚਾਰਜ ਲਾਇਆ, ਮਤਲਬ 15 ਕੁ ਮਿੰਟ ਚਾਰਜ ਲੱਗਿਆ ਹੋਊਗਾ, ਇਸ ਤੋਂ ਬਾਅਦ ਲਾਈਟ ਜਾ ਵੜੀ ਤੇ ਆਪ ਕੰਮ ਧੰਦੇ ਲੱਗ ਗਏ ਆਪਾਂ। ਤੇ ਬਸ ਜੀ ਹੁਣ ਦੇਖੋ ਕਦੋਂ ਕੁ ਆਊਗੀ, ਜਦੋਂ ਆਊਗੀ ਫਿਰ ਕਿਤੇ ਜਾ ਕੇ ਚਾਰਜ ਲੱਗੂਗਾ, ਫਿਰ ਸਾਰੇ ਕੰਮ ਹੋਣਗੇ, ਕਿਉਂਕਿ ਨੀਰਾ ਚਾਰਾ ਪਾਉਣਾ ਪਸ਼ੂਆਂ ਨੂੰ, ਫਿਰ ਸਾਰਾ ਪਾਣੀ ਧਾਣੀ ਪਿਆਉਣਾ ਪਸ਼ੂਆਂ ਨੂੰ, ਸਾਰਾ ਕੰਮ ਲਾਈਟ ਤੇ ਹੀ ਹੁੰਦਾ, ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਜੀ ਸਾਰੇ ਭੈਣ ਭਰਾਵਾਂ ਨੂੰ ਬਸ ਅੱਜ ਇੰਨਾ ਹੀ ਕਹਿਣਾ ਚਾਹੂੰਗੀ ਕਿ ਅੱਜ ਦਾ ਛੋਟਾ ਜਿਹਾ ਬਲੌਗ ਪਲੀਜ਼ ਸਾਰੇ ਜਣੇ ਪੂਰਾ ਦੇਖਿਓ। ਤੇ ਬਾਕੀ ਕੁਛ ਆਪਣਾ ਰੋਜ਼ ਵਾਲੇ ਬਲੌਗ ਡੇਲੀ ਵਾਲੇ ਫਿਰ ਆਪਣੇ ਜਿਵੇਂ ਆਪਾਂ ਹਨਾ ਬਣਾਉਣੇ ਆ ਰੂਟੀਨ ਦੇ ਕੰਮ ਕਾਰ, ਉਹ ਆਇਆ ਕਰਨਗੇ। ਤੇ ਬਸ ਅੱਜ ਜਾਣ ਆਉਣ ਹੋ ਜਾਂਦਾ ਜਦੋਂ ਕਿਤੇ ਥੋੜਾ ਜਿਹਾ ਬੰਦਾ ਥੱਕ ਜਾਂਦਾ ਹਨਾ। ਤੇ ਚਲੋ ਜੀ, ਕੱਲ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਦੇ ਨਾਲ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਸਾਰੇ ਜਣੇ ਜ਼ਰੂਰ ਕਰ ਲਿਓ, ਜਿਹੜੇ ਵੀ ਭੈਣ ਭਰਾ ਨਵੇਂ ਆਉਂਦੇ ਆ ਤੇ ਜਿਹੜੇ ਵੀ ਆਪਣੇ ਨਾਲ ਜੁੜੇ ਹੋਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਹੋ ਸਕੇ ਤਾਂ ਜੀ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਹਨਾ, ਜੇ ਵਧੀਆ ਲੱਗਦੀ ਹੈ ਤਾਂ, ਤਾਂ ਕਿ ਆਪਣੇ ਸਬਸਕ੍ਰਾਈਬਰ ਹੌਲੀ ਹੌਲੀ ਹੋਰ ਗੇਨ ਹੋ ਸਕਣ ਤੇ ਆਪਾਂ ਹੋਰ ਹੌਲੀ ਹੌਲੀ ਆਪਾਂ ਹੋਰ ਹਨਾ ਅੱਗੇ ਦੀ ਅੱਗੇ ਵਧੀ ਜਾਈਏ ਐਵੇਂ ਹੀ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਹਨਾ ਸਹਿਯੋਗ ਆ, ਸਾਥ ਆ, ਉਹ ਤਾਂ ਮੈਨੂੰ ਪਤਾ ਹਨਾ। ਤੇ ਐਵੇਂ ਹੀ ਆਪਣਾ ਸਾਡੇ ਚੈਨਲ ਦੇ ਨਾਲ, ਸਾਡੀ ਫੈਮਿਲੀ ਦੇ ਨਾਲ ਆਪਦਾ ਪਿਆਰ ਬਣਾਈ ਰੱਖਿਓ ਜੀ। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।